ਦੇਖੋ, ਅੰਦਰੋਂ ਚੈੱਕ ਕਰਾ ਦਿਓ, ਜਮਾ ਨਵੀਂ ਕਾਰ ਆ। ਦੇਖੋ, ਇਹ ਪਤਾ ਨਹੀਂ ਕਿਵੇਂ ਲੋਕ ਕਬਾੜ ਚ ਦੇ ਦਿੰਦੇ ਆ ਜੀ, ਜਮਾ ਨਵੀਂ ਕਾਰ, ਲਗਜ਼ਰੀ ਕਾਰ ਆ, ਬਹੁਤ ਲੰਬੀ। ਦੇਖੋ, ਦਿਖਾ ਦਿਓ ਹਰਿਆਣਾ ਨੰਬਰ। ਦੇਖੋ ਜੀ, ਆਹ ਬਲੈਰੋ ਬਿਲਕੁਲ ਨਵੀਂ ਖੜੀ ਆ ਜੀ, ਦੇਖੋ।
4x4 Thar ਹੈਗੀ, ਜਮਾ ਨਵੀਂ ਬਲੈਰੋ, ਉੱਚਾ ਮਾਡਲ
ਕੋਈ ਵੀ ਚੀਜ਼ ਲੈਣੀ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ, ਇੱਥੇ ਪਹੁੰਚ ਸਕਦੇ ਹੋ, ਲੈ ਸਕਦੇ ਹੋ ਆ ਕੇ।
ਬਲੈਰੋ। ਉੱਚੇ ਮਾਡਲ ਗੱਡੀਆਂ ਨੇ ਬਾਈ ਇਹ, ਕਾਫੀ ਉੱਚਾ ਮਾਡਲ ਹੁੰਦਾ 13 14 ਮਾਡਲ ਜਿਵੇਂ ਐਵੇਂ, ਤੇ ਆਹ 8 ਮਾਡਲ ਗੱਡੀ ਹੈਗੀ ਤੇ ਪੂਰੀਆਂ ਸਾਫ਼ ਨੇ ਬਾਈ ਗੱਡੀਆਂ, ਸਾਰੀਆਂ ਚਾਲੂ ਹਾਲਤ 'ਚ ਨੇ। 8 ਜਿਪਸੀਆਂ ਖੜੀਆਂ ਨੇ ਇੱਥੇ, ਜੇ ਕਿਸੇ ਨੇ ਤਿਆਰ ਕਰਾਉਣੀਆਂ ਨੇ, ਪੂਰੀਆਂ ਵਧੀਆ ਜਿਪਸੀਆਂ ਨੇ। ਉਹ ਤਾਂ ਮਿਲਟਰੀ ਦੀਆਂ ਨੇ।
ਆ ਜਿਪਸੀ ਆ 12 ਮਾਡਲ, ਬਿਲਕੁਲ ਨਵੀਂ ਮੋਡੀਫਾਈ ਕਰਾਈ ਹੋਈ ਆ, ਪੂਰੀ ਸਾਫ਼ ਗੱਡੀ ਆ ਬਾਈ।
ਇਹਦੇ ਕੈਪਸੂਲ ਮਿਲ ਜਾਣਗੇ, ਜਮਾ ਕਿਤੋਂ ਜਰ ਨਹੀਂ ਲੱਗੀ, ਗਲੇ ਸੜੇ ਨਹੀਂ, ਵੈਲਡ ਨਹੀਂ ਹੋਇਆ ਹੋਇਆ, ਪੂਰੇ ਵਧੀਆ ਨੇ। ਆਹ ਖੜਾ ਇੱਕ ਕੈਪਸੂਲ, ਇੱਕ ਇੱਧਰ ਆ ਤੇ ਉਧਰ ਸਫਾਰੀ ਦਿਖਾਉਣਾ ਤੁਹਾਨੂੰ ਉੱਤੋਂ ਦੀ। ਆ ਜਾ ਇੱਧਰ ਆ ਜਾਓ। ਗਦਰ ਫਿਲਮ ਵਾਲਾ ਟਰੱਕ ਆ ਇਹ,
ਗਦਰ ਫਿਲਮ ਵਾਲੇ ਟਰੱਕ ਨੇ ਵੱਡੇ ਪੁਰਾਣੇ ਜੀ, ਦੇਖੋ।
ਬੜਾ ਪੁਰਾਣਾ
ਇਹ ਉਹ ਮਿੱਠੂ ਕਬਾੜੀ ਹੈ ਜੀ ਮਾਨਸਾ ਵਾਲਾ, ਜਿਹੜਾ ਜਹਾਜ਼ ਲੈ ਕੇ ਆਇਆ ਸੀ। ਤੁਹਾਨੂੰ ਜਹਾਜ਼ ਵੀ ਦਿਖਾਉਣੇ ਅੱਗੇ।
ਆਹ 70,000 ਦੀ ਗੱਡੀ ਆ, ਅਲਾਏ ਵੀਲ ਇਹਦੇ 40,000 ਦੇ ਪਾਏ ਹੋਏ ਨੇ ਬਾਈ।
ਜਿਹੜੀ 407 ਕਾਰ
ਆ ਮਹਿੰਦਰਾ ਗੱਡੀ ਖੜੀ ਆ ਬਾਈ, ਕੈਪਸੂਲ ਆ ਕੱਲਾ ਜਿਹਾ ਲੈ ਕੇ ਆਣਾ, ਇੰਜਨ ਹੈ ਨਹੀਂ ਕਿਸੇ ਵੀ ਚੀਜ਼ ਦਾ।
ਵਧੀਆ ਕਾਰਾਂ ਖੜੀਆਂ
ਬਲੈਰੋਆਂ ਗੱਡੀਆਂ ਖੜੀਆਂ ਪਿੱਕੇ ਸਾਰੇ, ਜੇ ਕਿਸੇ ਨੇ ਲੈਣੇ ਨੇ ਬਹੁਤ ਸਸਤੇ ਰੇਟ ਤੇ ਨੇ ਬਾਈ ਇਹ। ਇਧਰ skoda ਆਕਟਾਵੀਆ ਖੜੀ ਆ ਬਾਈ, ਬਲੈਰੋ ਉੱਚੇ ਮਾਡਲ ਗੱਡੀਆਂ ਨੇ ਬਾਈ ਇਹ, ਕਾਫੀ ਉੱਚਾ ਮਾਡਲ ਹੁੰਦਾ 13 14 ਮਾਡਲ ਜਿਵੇਂ ਐਵੇਂ, ਤੇ ਆਹ 8 ਮਾਡਲ ਗੱਡੀ ਹੈਗੀ ਤੇ ਪੂਰੀਆਂ ਸਾਫ਼ ਨੇ ਬਾਈ ਗੱਡੀਆਂ, ਸਾਰੀਆਂ ਚਾਲੂ ਹਾਲਤ 'ਚ ਨੇ।
ਤੇ ਜਿਹੜੇ ਆਪਣੇ ਚੈਨਲ ਤੇ ਬਈ ਨਵੇਂ ਆਏ ਨੇ, ਸਾਰਿਆਂ ਤੋਂ ਪਹਿਲਾਂ ਕਰ ਲਓ ਸਬਸਕ੍ਰਾਈਬ ਤੇ ਅੱਗੇ ਸ਼ੇਅਰ ਕਰ ਦਿਓ ਤੇ ਬੈਲ ਆਈਕਨ ਦੱਬ ਲਿਓ। ਨਾਲੇ ਆਪਾਂ ਗੱਡੀਆਂ ਦੀਆਂ, ਟਰੈਕਟਰਾਂ, ਕਾਰਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ। ਆਹ JCB ਆ ਬਈ, ਚਾਲੂ ਹਾਲਤ 'ਚ ਆ, ਪੂਰੀ ਸਾਫ਼ ਹੈ, ਵਰਕਿੰਗ ਆ ਸਾਰਾ ਕੁਛ, ਪੂਰੀ ਵਧੀਆ JCB ਹੈ। ਜੇ ਕਿਸੇ ਨੇ JCB ਚਾਹੀਦੀ ਹੈ, ਕਬਾੜ 'ਚ ਦੇ ਦੇਣਗੇ ਬਹੁਤ ਘੱਟ ਰੇਟ ਨਾਲ। ਇਹ ਟਾਇਰ ਨਵੇਂ ਨੇ ਜਮਾਂ ਬਿਲਕੁਲ,
ਜਮਾ ਨਵੀਂ, ਜਮੀ ਨਵੀਂ।
ਅੰਦਰੋਂ ਸਹੀ ਆ ਸਾਰਾ ਕੁਛ, ਵਰਕਿੰਗ, ਇਕੱਲੇ ਸ਼ੀਸ਼ੇ ਟੁੱਟੇ ਹੋਏ ਨੇ ਕੈਬਨ ਦੇ, ਬਾਕੀ ਸਾਰੀ ਵਰਕਿੰਗ ਜਾਂ ਚਾਲੂ ਹਾਲਤ 'ਚ ਆ JCB, ਵਧੀਆ ਪੂਰੀ। ਬਾਹਰਲੀ ਆ ਇਹ, ਬਾਹਰਲੀ ਕੰਪਨੀ ਆ ਕੋਈ। ਇੱਕ ਆਹ ਖੜ੍ਹੀ ਆ ਬਈ ਗੱਡੀ, ਸਕਾਰਪੀਓ ਗੱਡੀ ਆ, 11-12 ਮਾਡਲ ਆ, ਪੂਰੀ ਸਾਫ਼ ਗੱਡੀ ਆ ਬਾਈ।
ਆਹ ਗੱਡੀਆਂ ਸਾਰੀਆਂ ਚਾਲੂ ਹਾਲਤ 'ਚ ਨੇ ਬਾਈ ਟੋਟਲੀ। ਸਪੈਸ਼ਲ ਇਹ ਵੀਡੀਓ ਉਹਦੇ ਵਾਸਤੇ ਆ ਜਿਹੜੇ ਬੰਦੇ ਨੇ ਜਿਪਸੀਆਂ ਤਿਆਰ ਕਰਾਉਣੀਆਂ ਨੇ।
ਆਹ ਦੇਖੋ ਜੀ, 18 ਥੂਰਾਂ ਸਫਾਰੀ ਖੜੀ ਆ। ਸਪੈਸ਼ਲ ਜਿਪਸੀਆਂ ਵਾਲੀ ਵੀਡੀਓ ਹੈ ਜੀ ਇਹ। ਦੇਖੋ ਕਿੰਨੀਆਂ ਜਿਪਸੀਆਂ ਖੜੀਆਂ ਨੇ।
ਜਿਪਸੀਆਂ ਤਿਆਰ ਕਰਾਉਣੀਆਂ ਕਿਸੇ ਨੇ, ਇੱਥੇ ਖੜੀਆਂ ਨੇ 2 4 6 7 8 ਜਿਪਸੀਆਂ ਖੜੀਆਂ ਨੇ, 8 ਜਿਪਸੀਆਂ ਖੜੀਆਂ ਨੇ ਇੱਥੇ, ਜੇ ਕਿਸੇ ਨੇ ਤਿਆਰ ਕਰਾਉਣੀਆਂ ਨੇ, ਪੂਰੀਆਂ ਵਧੀਆ ਜਿਪਸੀਆਂ ਨੇ। ਉਹ ਤਾਂ ਮਿਲਟਰੀ ਦੀਆਂ ਨੇ ਉੱਤਰਾਖੰਡ।
ਆ ਜਾ ਇੱਧਰ, ਦਿਖਾ ਕੇ ਲਿਆਉਣਾ ਮੈਂ। ਓਏ,
ਆਹ ਦੇਖੋ Thar ਖੜੀ ਹੈ ਜੀ।
ਆਹ Thar ਖੜੀ ਆ ਮੂਸੇ ਵਾਲੇ ਨਾਲ ਦੀ, 4x4 ਆ ਬਾਈ, 4x4 Thar ਹੈਗੀ,
ਆਹ ਮੂਸੇ ਵਾਲੇ ਨਾਲ ਦੀ Thar ਦੇਖੋ ਜੀ। ਆਹ ਬਲੈਰੋ ਬਿਲਕੁਲ ਨਵੀਂ ਖੜੀ ਹੈ ਜੀ, ਦੇਖੋ।
ਜਮਾਂ ਨਵੀਂ ਬਲੇਰੋ, ਉੱਚਾ ਮਾਡਲ।
ਕੋਈ ਵੀ ਚੀਜ਼ ਲੈਣੀ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ, ਇੱਥੇ ਪਹੁੰਚ ਸਕਦੇ ਹੋ, ਲੈ ਸਕਦੇ ਹੋ ਆ ਕੇ।
ਤੇ ਸਾਰੀਆਂ ਗੱਡੀਆਂ ਪੂਰੀਆਂ ਨਵੀਆਂ ਨੇ ਬਾਈ। ਆ ਯਾਰ ਦਿਖਾ ਦੇ, ਜਮਾਂ ਨਵੀਆਂ ਗੱਡੀਆਂ ਆਹ ਜਮਾਂ ਨਵੀਆਂ ਗੱਡੀਆਂ ਜਿਪਸੀਆਂ ਸਾਰੀਆਂ ਹਰੇ ਰੰਗ ਦੀਆਂ ਨੇ ਜਿਹੜੀਆਂ, ਪੂਰੀਆਂ ਸਾਫ਼ ਗੱਡੀਆਂ ਨੇ ਸਾਰੀਆਂ, ਪੂਰੀਆਂ ਨਵੀਆਂ। ਇੱਧਰ ਵੀ ਮਾਰ ਦੇ ਕੈਮਰਾ, ਨੀਵਾਂ ਕਰ ਲੈਣਾ ਯਾਰ। ਸਾਰੀਆਂ ਨਵੀਆਂ ਗੱਡੀਆਂ ਨੇ, ਪੂਰੀਆਂ ਸਾਫ਼।
ਚਲੋ ਜੇ ਕਿਸੇ ਨੇ ਕੋਈ ਵੀ ਚੀਜ਼ ਲੈਣੀ ਹੋਈ ਕੰਟੈਕਟ ਕਰ ਸਕਦਾ ਆ ਕੇ, ਮਾਨਸਾ ਪਹੁੰਚ ਸਕਦਾ ਮਿੱਠੂ ਕਬਾੜੀਏ ਦੇ। ਚਲ ਵੀਡੀਓ ਵਧੀਆ ਲੱਗੀ ਤਾਂ ਦੇਖੋ ਜੀ, ਧੰਨਵਾਦ।
ਇੱਧਰ ਆ ਜਾਓ। ਸਫਾਰੀ ਸਫੂਰੀ, ਟਾਟਾ ਸੋਮਾ ਕੋਈ ਵੀ ਚਾਹੀਦੀ ਆ, ਸਫਾਰੀਆਂ ਬਹੁਤ ਖੜੀਆਂ ਨੇ ਬਾਈ ਇੱਥੇ। ਟਾਟਾ ਸੋਮਾ ਤਾਂ ਅਣਗਿਣਤੀ ਨੇ। ਕੋਈ ਵੀ ਗੱਡੀ ਲੈਣੀ ਆ, ਬਲੈਰੋ ਬਲੂਰੋ, ਸਾਰਾ ਸਮਾਨ ਮਿਲ ਜੂਗਾ। ਜਾਂ ਸਫਾਰੀਆਂ ਖੜੀਆਂ, ਦੋ ਸਫਾਰੀਆਂ ਦਿਖਾਉਣਾ ਤੁਹਾਨੂੰ। ਪੂਰੀਆਂ ਵਧੀਆ ਸਾਫ਼ ਕੈਪਸੂਲ ਨੇ। ਕਿਸੇ ਨੂੰ ਪਾਰਟ ਚਾਹੀਦਾ, ਪੁਰਜਾ ਕੋਈ ਵੀ ਪੀਸ ਵੀ ਮਿਲ ਜੂਗਾ, ਠੀਕ ਹੈ, ਤੇ ਪੂਰੀ ਗੱਡੀ ਵੀ ਮਿਲ ਜੂਗੀ ਤੇ ਵਿਦ ਪੇਪਰ ਮਿਲੂਗਾ।
ਹਰਿਆਣਾ ਨੰਬਰ।
ਆਹ ਖੜੀ ਆ ਸਫਾਰੀ। ਸਫਾਰੀ ਦਾ ਸਮਾਨ ਚਾਹੀਦਾ ਕਿਸੇ ਨੂੰ, ਇੰਜਨ ਗੇਅਰ, ਕੋਈ ਡੈਸ਼ਬੋਰਡ, ਇੰਟੀਰੀਅਰ ਦਾ ਸਮਾਨ ਚਾਹੀਦਾ, ਕੁਛ ਵੀ ਖਰੀਦ ਸਕਦੇ ਹੋ ਤੁਸੀਂ ਖੋਲ ਕੇ। ਤੇ ਉਧਰਲੇ ਕਵਾੜ 'ਚ ਤੁਹਾਨੂੰ ਕੰਪਲੀਟ ਗੱਡੀਆਂ ਵੀ ਦਿਖਾਵਾਂਗੇ, ਜਿਪਸੀਆਂ। ਤੇ ਆਹ ਦੇਖੋ skoda ਚੱਲਦੀਆਂ ਨਵੀਆਂ ਕਾਰ ਏਸੈਂਟ ਖੜੀ ਆ।
ਚੱਲਦੀਆਂ ਨਵੀਆਂ ਕਾਰਾਂ ਨੇ ਉੱਧਰ।
ਤੇ ਆਹ ਮਿਲਟਰੀ ਦਾ ਟਰੱਕ ਆ, ਚੌੜਾ ਦੇਖ ਕਿੰਨਾ, ਦੁੱਗਣਾ ਤਿੱਗਣਾ ਚੌੜਾ ਇਹ।
ਆਹ ਕਿਹੜੀ ਕਾਰ ਆ?
ਇਹ ਸੈਵਰਲੈਟ ਵਾਲਿਆਂ ਦੀ ਗੱਡੀ ਆ, ਇਹ ਵੀ ਪੂਰੀ ਸਾਫ਼ ਹਾਲਤ 'ਚ ਆ। ਸਮਾਨ ਇਹਦਾ ਕੈਪਸੂਲ ਵਧੀਆ। ਆਹ ਖੜੀ ਆ ਆਲਟੋ, swirt ਡਿਜ਼ਾਇਰ, ਡਿਜ਼ਾਇਰਾਂ ਖੜੀਆਂ। ਇੱਧਰ ਆ ਜਾਓ। skoda ਗੱਡੀ ਖੜੀ ਆ ਇੱਧਰ, skoda ਦੇ ਲਾਏ ਲੂਏ ਲੈਣੇ ਆ ਕਿਸੇ ਨੇ ਰੀਜਨਲ। ਸਾਰਾ ਸਮਾਨ ਪੂਰਾ ਵਧੀਆ ਬਾਈ। ਆ ਜਾ ਇੱਧਰ। ਸਵਿਫਟਾਂ ਖੜੀਆਂ ਇੱਧਰ ਵੀ, ਡਿਜ਼ਾਇਰਾਂ, ਡਿਜ਼ਾਇਰ ਦਾ ਸਮਾਨ ਚਾਹੀਦਾ ਕਿਸੇ ਨੂੰ, ਡਿਜ਼ਾਇਰਾਂ ਗੱਡੀਆਂ ਦੇ ਕੈਪਸੂਲ ਕੰਪਲੀਟ, ਬੀਟ ਗੱਡੀ ਦਾ ਸਮਾਨ ਇੱਧਰ ਦੇਖ ਸਕਦੇ ਤੁਸੀਂ। ਤੇ ਸਾਰਾ ਸਮਾਨ ਪੂਰਾ ਵਧੀਆ।
ਆ ਟਾਟਾ ਖੜੀ ਆ, ਇੰਡੀਗੋ ਟਾਟਾ।
ਟਾਟਾ ਇੰਡੀਗੋ ਪੇਪਰ ਵੀ।
ਵਿੱਚ ਕਾਰਾਂ ਤਾਂ ਇਹੋ ਜਿਹੀਆਂ ਜਿਨ੍ਹਾਂ ਦਾ ਨਵਾਂ ਸਮਾਨ ਮਿਲਦਾ ਹੀ ਨਹੀਂ, ਉਹਨਾਂ ਦਾ ਸਾਰਾ ਕੁਝ ਵੀ ਲੈ ਸਕਦਾ।
ਕੁਛ ਗੱਡੀਆਂ ਇਹੋ ਜਿਹੀਆਂ ਨੇ ਜਿਹੜੀਆਂ ਦਾ ਸਮਾਨ ਫਲੋਪ ਹੀ ਹੋ ਗਿਆ, ਮਿਲਦਾ ਨਹੀਂ, ਉਹ ਵੀ ਮਿਲ ਜਾਂਦਾ ਇੱਥੋਂ।
ਆਹ ਸਾਈਬਰਲੈਟ ਦੀ ਸਪਾਰਕ ਆ ਦੇਖੋ ਜੀ, ਟਰੈਵਲਰ ਟੈਂਪੂ ਦਾ ਸਮਾਨ ਲੈ ਸਕਦੇ ਹੋ।
ਡਰਾਈਵਰ ਟੈਂਪੂ, ਫਿੱਗੋ ਦਾ ਸਮਾਨ, ਫਿੱਗੋ ਖੜੀ ਆ ਇੱਧਰ,
ਫਿੱਗੋ ਖੜੀ ਆ, ਸਾਰੀਆਂ ਚੈੱਕ ਕਰੋ ਜੀ, ਦੇਖੋ ਬਹੁਤ ਸਮਾਨ ਪਿਆ।
ਬਹੁਤ ਸਮਾਨ ਆ। ਤੇ ਮੈਕਰਾ ਖੜੀ ਆ, ਉੱਚਾ ਮਾਡਲ,
ਇੰਜਨ ਉਂਜਨ ਕਿਸੇ ਨੂੰ ਚਾਹੀਦਾ, ਨਵਾਂ ਵਾਂਗੂ ਇੰਜਨ ਪਏ ਨੇ ਇੱਥੇ ਐਕਸ ਐਕਸੀਡੈਂਟ ਕਾਰਾਂ ਦਾ।
2011 ਮਾਡਲ ਮੈਕਰਾ ਗੱਡੀ ਆ। ਮੈਕਰਾ ਦਾ ਸਮਾਨ ਚਾਹੀਦਾ ਕਿਸੇ ਨੂੰ, 11 ਮਾਡਲ ਆ, ਪੂਰੀ ਵਧੀਆ ਗੱਡੀ ਆ, ਸਾਫ ਸਮਾਨ ਮਿਲ ਜੂ ਸਾਰਾ ਤੁਹਾਨੂੰ।
ਆਹ ਦੇਖੋ ਜੀ,
ਮਤਲਬ ਕਿ ਪੂਰਾ ਵੱਡਾ ਕਬਾੜਖਾਨਾ ਬਈ, ਜੇ ਤੁਸੀਂ ਕੇਰਾਂ ਆ ਜਾਓ ਇੱਥੇ ਖਾਲੀ ਨਹੀਂ ਜਾਂਦੇ, ਕੁਛ ਨਾ ਕੁਛ ਮਿਲ ਹੀ ਜਾਣਾ ਤੁਹਾਨੂੰ ਗੱਡੀ ਦਾ।
ਕੋਈ ਵੀ ਚੀਜ਼ ਕਿਸੇ ਨੂੰ ਜ਼ਰੂਰਤ ਆ, ਕੇਰਾਂ ਇੱਥੇ ਪਹੁੰਚੋ, ਤੁਹਾਨੂੰ ਖਾਲੀ ਨਹੀਂ ਮੁੜਨ ਦਿੰਦੇ ਇਹ।
ਹਰੇਕ ਚੀਜ਼ ਦਾ ਸਮਾਨ ਆ, ਹਰੇਕ ਚੀਜ਼ ਦਾ, ਖਾਲੀ ਨਹੀਂ ਮੁੜਦਾ ਬੰਦਾ ਇੱਥੋਂ ਆ ਜੇ।
ਸਾਰਾ ਸਮਾਨ ਤੁਹਾਨੂੰ ਮਿਲ ਕੇ ਸਾਰਾ ਕੁਝ ਮਿਲੂਗਾ, ਖਾਲੀ ਨਹੀਂ ਮੁੜਦੇ। ਆਹ ਦੇਖੋ ਜੀ, ਆਹ ਕੀ ਖੜਾ, ਜਿਪਸੀ ਦੇਖੋ ਕਹੇ ਜੀ ਆ ਜੀ, ਜਿਪਸੀ ਦੇ ਟਾਇਰ ਕਹੇ ਜਿਹੇ ਪਾਏ ਪਿਆ ਦੇਖੋ।
ਖਾਲੀ ਮੁੜਨ ਵਾਲਾ ਤਾਂ ਸਿਸਟਮ ਹੀ ਨਹੀਂ। ਹਾਂ, ਮਿਲਟਰੀ ਦਾ ਸਮਾਨ ਵੱਧ ਆ ਇੱਥੇ। ਆ ਬਾਰਡਰ ਵਾਲੀ ਗੱਡੀ ਦਾ ਸਮਾਨ ਆ।
ਅੱਛਾ, ਉੱਤੇ ਬਾਡੀ ਧਰੀ ਹੋਈ ਹੈ ਇਹਦੇ ਮਾ ਤੇਰੇ ਐਡੇ ਐਡੇ ਟਾਇਰ ਨੇ। ਟਰੱਕ ਦੇ ਉੱਤੇ ਬਾਡੀ ਧਰੀ ਹੋਈ ਹੈ ਜੀ, ਪੈਟਰੋਲ ਉਹਦਾ ਮਿਲਟਰੀ ਵਾਲਾ ਇਹ।
ਮਿਲਟਰੀ ਵਾਲਾ, ਮਿਲਟਰੀ ਦਾ ਬਾਰਡਰ ਦਾ
ਦੇਖੋ ਜੀ, ਦੇਖੋ ਜੀ, ਉਹ ਦੂਰ ਤੱਕ ਬਾਹਲਾ ਨਜਾਇਜ਼ ਸਮਾਨ ਖੜਾ।
ਸਮਾਨ ਹੀ ਸਮਾਨ ਆ।
ਕੋਈ ਵੀ ਚੀਜ਼ ਤੁਸੀਂ ਲੈਣੀ ਆ, ਖਾਲੀ ਨਹੀਂ ਮੁੜਦੇ ਇੱਥੋਂ, ਕੁਛ ਵੀ ਲੈ ਸਕਦੇ ਹੋ ਜੀ। ਆਹ swirt ਖੜੀ ਆ ਦੇਖੋ,
ਹਰੇਕ ਗੱਡੀ ਦਾ ਸਮਾਨ ਆ, ਹਰੇਕ ਚੀਜ਼ ਟੋਟਲ ਕੰਪਲੀਟ ਸਮਾਨ ਮਿਲ ਜੂ ਤੁਹਾਨੂੰ, ਕੰਪਲੀਟ ਗੱਡੀ ਵੀ ਮਿਲ ਜੂ,
ਵੱਡੀਆਂ ਖੜੀਆਂ ਜੀ ਬਲੈਰੋਆਂ। ਆਹ skoda ਆ ਗਈ ਜੀ ਅੱਗੇ, ਉਹ ਹੋਰ ਸਫਾਰੀਆਂ ਸਫੂਰੀਆਂ, ਜਿਹੜੀ ਵੀ ਕਾਰ ਚਾਹੀਦੀ ਆ। ਗੁੱਦਾਂ ਦੇਖੋ ਜੀ, ਸਾਰੀਆਂ ਸੀਟਾਂ, ਕੋਈ ਵੀ ਚੀਜ਼ ਕਿਸੇ ਨੂੰ ਚਾਹੀਦੀ ਆ।
ਸਾਰਾ ਸਮਾਨ ਆ ਇਧਰ ਲੋਡ ਕਰੀ ਜਾਂਦੇ ਨੇ ਬਾਈ ਯਾਰ।
ਆਹ ਦੇਖੋ, ਵੱਢ ਵੁੱਢ ਕੇ ਸਮਾਨ ਸਾਰਾ ਵੱਢੀ ਜਾਂਦੇ ਆ ਜੀ।
ਉਹ ਖੜਾ ਜਾਊਂਗਾ ਉਧਰ, ਜਾਊਂਗਾ ਪੁਰਾਣਾ। ਆ ਨਵੀਆਂ ਵਾਢੀਆਂ ਨੇ, ਕਿਸੇ ਨੂੰ ਨਵੇਂ ਫਰਸ਼ ਲੈਣੇ ਹੋਣ, ਬਿਲਕੁਲ ਨਵੇਂ ਫਰਸ਼ ਛੋਟੇ ਹਾਥੀਆਂ ਦੇ, ਛੋਟੇ ਹਾਥੀਆਂ ਦੇ ਪਿਕਅੱਪਾਂ ਦੇ ਨਵੇਂ ਫਰਸ਼ ਨੇ, ਬਿਲਕੁਲ ਨਵੇਂ ਡਾਲੇ।
ਆਹ ਦੇਖੋ ਜੀ ਬਾਡੀਆਂ, ਕਿਸੇ ਨੂੰ ਲੋੜ ਹੋਵੇ। ਛੋਟੇ ਹਾਥੀਆਂ ਦੀਆਂ ਨੇ ਇਹ, ਪਿਕਅੱਪਾਂ ਦੇ ਨਵੇਂ ਫਰਸ਼ ਨੇ, ਫਰਸ਼ ਨੇ ਹਨਾ ਇਹ। ਆ ਟਰਾਲੀ ਖੜੀ ਆ, ਟਰਾਲੀ ਬਣਾਉਣ ਵਾਸਤੇ ਛੋਟੀ।
ਆ ਰੇੜੀਆਂ ਬਣਾਉਣੀਆਂ ਹੋਣ ਕਿਸੇ ਨੇ, ਟਰਾਲੀਆਂ ਇਹੋ ਜਿਹੀਆਂ ਰੇੜੀਆਂ ਬਣਾਉਣੀਆਂ ਹੋਣ ਉਹ ਚੀਜ਼ ਦੀਆਂ,
ਉਹ ਟਾਇਰ ਦੇਖੋ ਜੀ ਕਿੱਡਾ ਕਾਹੇ ਦਾ।
ਟਰਾਲੀ ਬਣਾਉਣੀ ਹੋਵੇ ਕਿਸੇ ਨੂੰ, ਫਰਸ਼ ਬਣੇ ਬਣਾਏ ਮਿਲ ਜਾਣਗੇ ਕੰਪਲੀਟ, ਇਹੋ ਜਿਹੀਆਂ ਟਰਾਲੀਆਂ ਬਣ ਜਾਂਦੀਆਂ। ਲੈ ਜਾਊਂਗਾ ਦਿਖਾਉਣਾ ਤੁਹਾਨੂੰ ਪੁਰਾਣਾ
ਇਹ ਕਾਹਦਾ ਜਾਊਗਾ?
ਜਾਊਂਗਾ, ਇਹ ਜਾਊਂਗਾ ਲੋਕ ਜਾਊਂਗੇ ਵੀ ਤਿਆਰ ਕਰਾਉਂਦੇ ਨੇ।
ਆਹ ਦੇਖੋ ਜੀ ਕਹੇ ਜਾ ਪੁਰਾਣਾ ਜੀ ਇਹ,
ਇਹ ਤਾਂ 80 85 ਮਾਡਲ ਹੋਊ, ਬਹੁਤ ਡਾਊਨ ਮਾਡਲ
ਪੁਰਾਣਾ ਜਾਊਗਾ ਜੀ ਇਹ। ਦੇਖੋ ਡੈਸ਼ ਡੂਸ਼ ਬੋਰਡ ਦਾ ਬਿਲਕੁਲ ਨਵਾਂ ਨਵਾਂ ਪਿਆ ਜੀ। ਦੇਖੋ ਦੇਖੋ 700 ਇਹਦਾ ਤਿਆਰ, ਇਹਦਾ ਤਾਂ ਕੌਣ ਕਰੂ, ਇਹਦਾ ਜਾਰੀ ਨਹੀਂ ਲੈਣੀ ਜੀ ਕਿਸੇ ਤੋਂ।
ਜਾਊਂਗਾ ਪੁਰਾਣਾ।
ਚੱਲ ਕੋਈ ਨਾ, ਇਹ ਵੀ ਕੋਈ ਖਰੀਦ ਸਕਦਾ ਜੀ। ਆਹ ਜਿਪਸੀ ਦੇਖੋ, ਜਿਪਸੀ ਦਾ ਪਿਆ ਵਧੀਆ ਕੈਪਸੂਲ ਪਿਆ ਜੀ।
ਆਹ ਕੈਪਸੂਲ ਇੱਧਰ ਪਿਆ ਜਿਪਸੀ ਦਾ, ਸਾਫ ਆ ਪੂਰਾ।
ਆਹ ਆਪਣੀ ਟਵੈਰਾ ਖੜੀ ਆ ਲਾਲ ਰੰਗ 'ਚ, ਇਹਦੀ ਕੋਈ ਚੀਜ਼ ਚਾਹੀਦੀ ਆ।
i20 ਆ ਚਾਹੀਦਾ ਕਿਸੇ ਨੂੰ ਕੁਛ, i20 ਖੜੀ ਆ ਇੱਧਰ,
i20 petrol ਖੜੀ ਆ ਜੀ, ਬਿਲਕੁਲ ਅੰਦਰੋਂ ਸਾਫ਼ ਹੈ।
ਪੂਰੀ ਵਧੀਆ ਸਮਾਨ ਆ।
ਗੱਤੇ ਗੁੱਤੇ
ਕੈਪਸੂਲ ਸਾਫ ਪਿਆ, ਕਿਸੇ ਨੂੰ ਕੈਪਸੂਲ ਚਾਹੀਦਾ।
ਕੈਪਸੂਲ ਸਾਰਾ ਡੈਸ਼ ਡੂਸ਼ ਬੋਰਡ ਦੇ ਅੰਦਰ ਕੋਈ ਚੀਜ਼ ਚਾਹੀਦੀ ਹੈ ਜੀ, ਲੈ ਸਕਦਾ।
ਮਾਡਲ ਇਹ 13 14 ਹੈ।
ਆ ਜਾਓ ਜੀ, ਅੱਗੇ ਦਿਖਾਉਣੇ ਤੁਹਾਨੂੰ,
ਹੋਰ ਦਿਖਾਉਣੇ ਉਧਰ
ਦੇਖੀ ਚਲੋ। ਵਿਚਾਲ ਦੀ ਇਹਦੇ ਸੜਕ ਜਾਂਦੀ ਆ ਜੀ, ਕੋਈ ਵੀ ਚੀਜ਼ ਕਿਸੇ ਨੂੰ ਚਾਹੀਦੀ ਹੈ ਨਾ, ਲੈ ਸਕਦਾ। ਆਹ ਦੇਖੋ ਟਰੱਕਾਂ ਦੇ ਹਿੱਸੇ ਹੁੱਸੇ, ਵੱਡੀਆਂ ਗੱਡੀਆਂ ਦੇ ਸਾਰੇ ਹਿੱਸੇ ਪਏ ਨੇ ਜੀ।
ਹਿੱਸੇ ਨੇ ਸਾਰੇ।
ਕੋਈ ਵੀ ਚੀਜ਼ ਚਾਹੀਦੀ ਹੋਵੇ ਦੇਖੋ, ਕੋਈ ਹਿੱਸੇ ਸਾਰੇ ਕਾਰਾਂ ਦੇ ਵੱਡੇ ਵੱਡੇ। ਆਹ ਫੇਰ ਆ ਗਏ ਜੀ ਇੱਧਰ ਕਾਰਾਂ, ਦੇਖੋ ਹਿੱਸੇ ਟਰੱਕਾਂ ਦੇ ਕੰਪਲੀਟ ਪਏ ਆ ਜੀ।
ਆਹ ਦੇ ਪੁਰਾਣਾ ਟਰੱਕ ਮਿਲਟਰੀ ਦਾ,
ਦੇਖੋ ਆਹ ਦੇਖੋ, ਸਭ ਬਾਹਲਾ ਜ਼ਿਆਦਾ ਪੁਰਾਣਾ ਮਿਲਟਰੀ ਦਾ ਟਰੱਕ ਆ ਜੀ। ਦੇਖੋ ਕਹੇ ਜਾ, ਦੇਖੋ ਜੀ ਕਹੇ ਜਾ।
ਗਦਰ ਫਿਲਮ 'ਚ ਹੁੰਦਾ ਸੀ ਇਹ, ਗਦਰ ਫਿਲਮ 'ਚ, ਗਦਰ ਫਿਲਮ ਆ, ਗਦਰ ਫਿਲਮ ਵਾਲਾ ਟਰੱਕ ਆ ਇਹ,
ਆਹ ਦੇ ਮੂਹਰੇ ਦਿਖਾਈ, ਗਦਰ ਫਿਲਮ ਵਾਲੇ ਟਰੱਕ ਨੇ ਵੱਡੇ ਪੁਰਾਣੇ ਜੀ। ਦੇਖੋ
ਬੜਾ ਪੁਰਾਣਾ ਹੋ।
ਇਹ ਉਹ ਮਿੱਠੂ ਕਬਾੜੀ ਹੈ ਜੀ ਮਾਨਸਾ ਵਾਲਾ, ਜਿਹੜਾ ਜਹਾਜ਼ ਲੈ ਕੇ ਆਇਆ ਸੀ। ਤੁਹਾਨੂੰ ਜਹਾਜ਼ ਵੀ ਦਿਖਾਉਣੇ ਅੱਗੇ।
ਇੰਜਨ ਉਂਜਣ ਇਹਦੇ ਵਧੀਆ ਇੰਜਨ ਨੇ ਇਹਨਾਂ ਦੇ। ਕਿਸੇ ਨੇ ਕੋਈ ਚੀਜ਼ ਲਾਹ ਕੇ ਲਿਜਾਣੀ ਹੋਵੇ, ਸਭ ਕੱਲੀ ਕੱਲੀ ਚੀਜ਼ ਦੇ ਦਿੰਦੇ ਨੇ, ਕੁਛ ਵੀ ਲਿਆ ਸਕਦੇ ਆਪਾਂ। ਅੱਗੇ ਦਿਖਾ ਦੇ, ਆਈ ਕੌਣ ਖੜੀ ਆ ਜੀ। ਆ ਲਾਈਟਾਂ ਲੂਟਾਂ ਵਗੈਰਾ ਕੋਈ ਵੀ ਚੀਜ਼ ਆ। ਸਵਿਫਟਾਂ ਖੜੀਆਂ ਨੇ ਇੱਧਰ, swirt ਦੀ ਕੋਈ ਵੀ ਚੀਜ਼ ਖੋਲ ਕੇ ਲਿਜਾ ਸਕਦੇ ਆਪਾਂ। ਆਹ swirt ਖੜੀ ਆ, ਦਿਖਾ ਦਿਓ।
ਆ ਪੈਟਰੋਲ swirt ਦਾ ਸਮਾਨ।
ਆ ਪੈਟਰੋਲ swirt ਆਈ ਆ, ਵੈਗਨਰ ਖੜੀ ਆ ਇੱਧਰ, ਜੈਲੋ ਮਹਿੰਦਰਾ, ਸਾਰੀਆਂ ਕਾਰਾਂ ਜਿੰਨੀਆਂ ਵੀ ਕਿਸੇ ਦੀ ਕੋਈ ਚੀਜ਼ ਲਾਉਣੀ ਆ ਕਿਸੇ ਨੇ, ਕੋਈ ਵੀ ਚੀਜ਼ ਲਾਹ ਕੇ ਲਿਜਾ ਸਕਦਾ। ਆਹ ਦੇਖੋ, ਇੱਕ ਵਰਨਾ ਆ ਗਈ ਕਾਲੇ ਰੰਗ ਦੀ, ਇਹ ਪੈਟਰੋਲ ਚ ਹੋਊ ਜੀ, ਮੈਂ ਪੈਟਰੋਲ ਆ ਗਈ, ਡੀਜ਼ਲ ਕਾਰ ਆ ਜੀ ਇਹ ਵੀ।
ਡੀਜ਼ਲ ਆ। ਡੀਜ਼ਲ ਇੰਜਨ ਸਹੀ ਆ ਇਹਦਾ ਜਮਾ।
ਇੰਜਨ ਉਂਜਨ ਵਧੀਆ ਨੇ, ਕੁਛ ਵੀ ਚੀਜ਼ ਅੰਦਰੋਂ ਲਾਹ ਕੇ ਲਿਆਣੀ ਆ, ਕੋਈ ਚੀਜ਼ ਲਿਆ ਸਕਦਾ ਉਹਦਾ। ਨਵੀਂ ਕਾਰ ਆ ਜੀ ਇਹ ਵੀ। ਕੱਟ ਦੇ ਕਰਾਂ ਇੱਕ ਹੋਰ ਬਣਾਵਾਂਗੇ।
ਘੱਟ ਦੀ।
ਆਹ ਦੇਖੋ ਗੱਡੀਆਂ, ਕਾਰਾਂ ਗੱਡੀਆਂ ਦਿਖਾਉਣੇ ਅੰਦਰੋਂ। ਆਹ ਬਲੈਰੋਆਂ ਖੜੀਆਂ ਨੇ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਦੀਆਂ ਨੇ ਸਾਰੀਆਂ, ਸੇਲ ਵਾਸਤੇ ਆਈਆਂ ਜੀ। ਚਲੋ ਆਹ ਦੇਖੋ, ਚੰਗੀਆਂ ਗੱਡੀਆਂ ਖੜੀਆਂ ਨਵੀਆਂ। ਸਕਾਰਪੀਓ ਖੜੀ ਹੈ ਇੱਧਰ ਦਿਖਾ ਦੇ। ਆਹ ਵੱਡੀਆਂ ਬੱਸਾਂ, ਸਕੂਲ ਵੈਨਾਂ, ਟਾਟਾ 407 ਖੜੀਆਂ ਨੇ ਜੀ। ਹਾਂਜੀ, ਅੱਛਾ।
ਪੁੱਛਿਆ ਜੀ ਉਹਨੂੰ। ਨਹੀਂ, ਸਾਡੇ ਪਿੰਡ ਦੇ ਪਹਿਲਾਂ ਕਈ ਬਣਾ ਕੇ ਲੈ ਗਏ ਯਾਰ।
ਆਹ ਦੇਖੋ ਜੀ, ਬਹੁਤ ਨਵੀਂ ਕਾਰ ਆ। ਦੇਖੋ ਆਹ skoda ਸਨਰੂਫ ਵਾਲੀ ਆ, ਬਿਲਕੁਲ ਨਵੀਂ ਲਗਜ਼ਰੀ ਕਾਰ ਆ ਜੀ। ਦੇਖੋ ਅੱਗਿਓਂ, ਅੰਦਰੋਂ ਦੇਖੋ, ਅੰਦਰੋਂ ਚੈੱਕ ਕਰਾ ਦਿਓ, ਜਮਾ ਨਵੀਂ ਕਾਰ ਆ। ਦੇਖੋ, ਇਹ ਪਤਾ ਨਹੀਂ ਕਿਵੇਂ ਲੋਕ ਕਬਾੜ ਚ ਦੇ ਦਿੰਦੇ ਆ ਜੀ। ਜਮਾ ਨਵੀਂ ਕਾਰ, ਲਗਜ਼ਰੀ ਕਾਰ ਆ, ਬਹੁਤ ਲੰਬੀ। ਦੇਖੋ, ਦਿਖਾ ਦਿਓ, ਹਰਿਆਣਾ ਨੰਬਰ ਆ, skoda ਓਏ ਸਪਾਰੀਓ, ਬਿਲਕੁਲ ਨਵੀਂ ਕਾਰ ਆ ਜੀ। ਆ ਜਿਪਸੀ ਖੜੀ ਆ, ਮੋਡੀਫਾਈ ਕਰੀ, ਰੰਗ ਦੇਖੋ ਕਿੰਨਾ ਸੋਹਣਾ ਇਹਦਾ। ਦੇਖੋ, ਟਾਇਰ ਟੂਰ ਬਿਲਕੁਲ ਨਵੇਂ ਨੇ, ਅੰਦਰੋਂ ਵੀ ਬਹੁਤ ਸੋਹਣੀ ਕਾਰ ਆ। ਇਹਨੂੰ ਲੈਣੀ ਹੋਵੇ ਦੇਖੋ, ਆਹ ਦੂਜੇ ਦਾ ਰੰਗ, ਟਾਇਰ ਟੂਰ ਜਮਾ ਨਵੀਂ ਪਏ। ਆਹ ਖੜੀ ਮਰਸਡੀ ਆ, ਨਹੀਂ ਮਰਸਡੀ ਦਾ
E220 ਆ ਇਹ।
E250। ਦੇਖੋ, ਇਹਦਾ ਸਮਾਨ ਲਾਹਿਆ ਪਿਆ, ਕਿਸੇ ਨੇ ਕੋਈ ਪਾਰਟ ਲੈਣਾ ਹੋਵੇ ਲੈ ਸਕਦਾ ਇਹਦਾ। ਸਨਰੂਫ ਵਗੈਰਾ ਇਹਦਾ ਸਾਰਾ ਕੁਝ ਓਕੇ ਆ। ਲਾਇਆ ਲੂਇਆ ਕਿਸੇ ਨੇ ਨਾਲ ਦੇ ਆ।
ਆਟੋਮੈਟਿਕ ਆ।
ਫੀਏਟ ਖੜੀ ਆ, ਕਿਸੇ ਨੇ ਇਹਦਾ ਸਮਾਨ ਸਮੂਨ ਚਾਹੀਦਾ ਇਹਦਾ ਲੈ ਸਕਦਾ। ਆ ਵੋਲਕਸ ਵੈਗਨ ਖੜੀ ਆ ਜੀ ਪਿੱਛੇ, ਇਹਦਾ ਸਮਾਨ ਜਿਹੋ ਜਿਹਾ ਮਰਜ਼ੀ ਕੋਈ ਲੈ ਸਕਦਾ।
ਜਿਹੜੇ ਨਵੇਂ ਆ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਦੱਸੋ ਕਿਹੜੀ ਗੱਡੀ ਲੈਣੀ ਹੈ, ਕਿਹੜੀ ਗੱਡੀ ਦੀ ਵੀਡੀਓ ਚਾਹੀਦੀ ਹੈ।
ਖੁੱਲਦੀ ਨਹੀਂ ਕੋਈ ਵੀ ਲੈ ਸਕਦਾ। ਆਹ ਆਲਟੋ ਖੜੀ ਆ ਜੀ ਕਾਲੇ ਰੰਗ ਆਲਟੋ, ਬਹੁਤ ਸਾਫ ਸਾਫ ਕਾਰ।
ਆਪਾਂ ਅਗਲੀ ਵੀਡੀਓ ਦੇ ਵਿੱਚ ਉਹੀ ਗੱਡੀ ਤੁਹਾਨੂੰ ਦਿਖਾਵਾਂਗੇ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ।
ਲੋਨ ਚੀਜ਼ਾਂ ਨੇ ਸਾਰੀਆਂ। ਰਿਕਸ਼ਾ ਖੜਾ ਬੈਟਰੀ ਵਾਲਾ।